ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ। ਇਹ ਵੀਡੀਓ ਸਿਰਫ ਉਹਨਾਂ ਬੰਦਿਆਂ ਵਾਸਤੇ ਬਣਾਈ ਆ ਆਪਾਂ ਜਿਹੜੇ ਜ਼ਿਮੀਂਦਾਰ ਆ, ਪਰ ਉਹ ਕੰਮ ਕੁੰਮ ਨਹੀਂ ਕਰਦੇ। ਪੱਚੀ ਕੁ ਪਰਸੈਂਟ ਜ਼ਿਮੀਂਦਾਰ ਜ਼ਿਮੀਂਦਾਰਾਂ ਦੇ ਜਵਾਕ ਇਹੋ ਜਿਹੇ ਆ ਵੀ ਜਿਹੜੇ ਕੰਮ ਕੁੰਮ ਨਹੀਂ ਕਰਦੇ। ਆਪਾਂ ਸਿਰਫ ਉਹਨਾਂ ਬੰਦਿਆਂ ਦੀ ਗੱਲ ਕਰਨੀ ਆ ਜਿਹੜੇ ਆਪਦੇ ਮਾਂ ਪਿਓ ਦੀਆਂ ਅੱਖਾਂ 'ਚ ਵੀ ਰੜਕਦੇ ਆ ਅਤੇ ਉਹਦੇ ਮਾਂ ਉਹਨਾਂ ਦੇ ਮਾਂ ਪਿਓ ਇਹ ਚੀਜ਼ ਸੋਚਣ 'ਤੇ ਮਜਬੂਰ ਹੋਏ ਪਏ ਆ ਵੀ ਸਾਡਾ ਜਵਾਕ ਅਸੀਂ ਜੰਮ ਕੇ ਗਲਤੀ ਤਾਂ ਨਹੀਂ ਕਰ ਲਈ। ਸਿਰਫ ਆਪਾਂ ਉਹਨਾਂ ਬਾਰੇ ਗੱਲਾਂ ਬਾਤਾਂ ਕਰਨੀਆਂ ਅਤੇ ਉੱਥੇ ਕਿਤੇ ਨਾ ਕਿਤੇ ਮਾਂ ਪਿਓ ਦੀ ਵੀ ਗਲਤੀ ਹੈਗੀ ਆ ਅਤੇ ਕਿਤੇ ਨਾ ਕਿਤੇ ਜਵਾਕ ਦੀ ਵੀ ਗਲਤੀ ਹੈਗੀ, ਉਹਨੂੰ ਵੀ ਮਾਂ ਪਿਓ ਨੂੰ ਸਮਝਣਾ ਚਾਹੀਦਾ। ਪਰ ਮਾਂ ਪਿਓ ਸੁਪਨਾ ਹੀ ਇਸ ਤਰੀਕੇ 'ਤੇ ਦਿਖਾ ਦਿੰਦਾ ਜਵਾਕ ਨੂੰ ਵੀ ਉਹ ਸੋਚਦਾ ਵੀ ਮੈਂ ਤਾਂ ਇੱਕ ਰਾਜੇ ਦੇ ਘਰੇ ਜਨਮ ਲਿਆ ਅਤੇ ਮੈਨੂੰ ਲੋੜ ਨਹੀਂ ਗੀ ਕੰਮ ਕਰਨ ਦੀ। ਜਾਂਦੇ ਨੂੰ ਫੋਨ, ਚੰਗੇ ਕੱਪੜੇ, ਮੂੰਹੋਂ ਗੱਲ ਨਿਕਲੀ ਸ਼ੌਂਕ ਪੁਗਾਉਣਾ, ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਜਵਾਕ ਨੂੰ ਪੁੱਠੇ ਪਾਸੇ ਲਿਜਾਂਦੀਆਂ। ਸ਼ੌਂਕ ਪੁਗਾਉਣੇ ਚਾਹੀਦੇ ਆ, ਮੂੰਹੋਂ ਨਿਕਲੀ ਗੱਲ ਵੀ ਪੁਗਾਉਣੀ ਚਾਹੀਦੀ ਆ, ਲੋੜ ਲੋੜ 'ਤੇ ਲੋੜਾਂ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਸਮੇਂ ਸਮੇਂ 'ਤੇ। ਪਰ ਕਿਤੇ ਨਾ ਕਿਤੇ ਨਾਲ ਦੀ ਨਾਲ ਗੱਲਾਂ ਇਹ ਵੀ ਹੈਗੀਆਂ ਵੀ ਉਹਨੂੰ ਆਪਣਾ ਘਰ ਦੇ ਹਾਲਾਤਾਂ ਦਾ ਆਈਨਾ ਵੀ ਦਿਖਾਉਣਾ ਚਾਹੀਦਾ, ਨਹੀਂ ਤਾਂ ਆਪਣਾ ਜ਼ਿਮੀਂਦਾਰਾ ਹੌਲੀ ਹੌਲੀ ਫੇਲ ਹੋ ਜਾਣਾ। ਜਦੋਂ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਜਿਹੜੇ ਬੰਦੇ ਨੇ ਪਲੱਸ ਟੂ ਪਾਸ ਕੀਤੀ ਆ, ਉਹਨਾਂ 'ਚੋਂ ਸਿਰਫ ਪੰਦਰਾਂ ਪਰਸੈਂਟ ਜਵਾਕ ਹੀ ਕੰਮ ਕਰਦੇ ਆ, ਜਿੱਥੋਂ ਤਾਈਂ ਮੈਨੂੰ ਲੱਗਦਾ। ਬਾਕੀ ਸਾਰੇ ਵਿਹਲੇ ਬੈਠੇ ਆ। ਕਾਰਨ ਵੀ ਉਹਨਾਂ ਨੂੰ ਕੰਮ ਆਪਦੇ ਖੇਤ 'ਚ ਹੀ ਕੰਮ ਕਰਨ ਤੋਂ ਸ਼ਰਮ ਆਉਂਦੀ ਆ, ਖੇਤੀ ਉਹ ਕਰਦੇ ਨਹੀਂ, ਛੋਟੀ ਮੋਟੀ ਨੌਕਰੀ ਉਹ ਲੱਗਣਾ ਨਹੀਂ ਚਾਹੁੰਦੇ। ਪੜ੍ਹ ਪੜ੍ਹ ਕੇ ਫੀਸਾਂ, ਘਰ ਦਾ ਪੈਸਾ, ਆਪਦਾ ਸਮਾਂ ਸਾਰਾ ਕੁਛ ਬਰਬਾਦ ਕਰੀ ਬੈਠੇ ਆ। ਰੀਚਾਰਜ ਕਰਾ ਲੈਂਦੇ ਜਿੰਨਾ ਚਿਰ ਦੋ ਜੀ ਬੀ ਮੁੱਕਦੀ ਨਹੀਂ। ਹੁਣ ਉਹਨਾਂ ਦਾ ਅੰਬਾਨੀਆਂ ਨਾਲ ਵੈਰ ਚੱਲਦਾ, ਜਿਨ੍ਹਾਂ ਕੋਲੇ ਦੋ ਜੀ ਬੀ ਵਾਲਾ ਨੈੱਟ ਪੈਕ ਜਾਂ ਡੇਢ ਜੀ ਬੀ ਵਾਲਾ ਹੈਗਾ, ਵੀ ਜਿੰਨਾ ਚਿਰ ਮੁੱਕਦਾ ਨਹੀਂ ਓਨਾ ਚਿਰ ਖਹਿੜਾ ਨਹੀਂ ਛੱਡਣਾ। ਕਹਿਣ ਦਾ ਭਾਵ ਇਹ ਵੀ ਉਹਨਾਂ ਕੋਲੇ ਕੈ ਕੰਮ ਕਰਨ ਵਾਸਤੇ ਨਾ ਹੀ ਸਕਿੱਲ ਆ ਅਤੇ ਨਾ ਹੀ ਤਰੀਕਾ ਅਤੇ ਨਾ ਹੀ ਉਹਨਾਂ ਕੋਲੇ ਕੰਮ ਕਰਨ ਦਾ ਕੀ ਕਹਿ ਦਈਏ ਆਪਾਂ ਐਕਸਪੀਰੀਅੰਸ, ਕਿਉਂਕਿ ਉਹਨਾਂ ਨੇ ਨਾ ਹੀ ਤਾਂ ਮਾੜੇ ਹਾਲਾਤ ਵੇਖੇ ਕੰਮ ਕਰਨ ਕਿਉਂ ਉਹ, ਅਤੇ ਨਾ ਹੀ ਉਹਨਾਂ ਨੇ ਮਾੜਾ ਸਮਾਂ ਵੇਖਿਆ। ਹੋਰ ਵੀ ਕਈ ਗੱਲਾਂ ਵਿੱਚ ਐਡ ਹੁੰਦੀਆਂ ਅਤੇ ਉੱਧਰਲੇ ਪਾਸੇ ਆਪਾਂ ਦੋ ਚਾਰ ਗੱਲਾਂ ਇਹ ਵੀ ਐਡ ਕਰ ਲੈਂਦੇ ਹਾਂ ਵੀ ਨਸ਼ਾ ਵੀ ਇੱਕ ਭੈੜੀ ਲੱਤ ਆ। ਜਦੋਂ ਮਾਂ ਪਿਓ ਆਪਦੇ ਵੱਡੇ ਘਰਾਂ ਦੀ ਗੱਲ ਕਰਦੇ ਆ, ਜਦੋਂ ਮਾਂ ਪਿਓ ਆਪਦੇ ਜਵਾਕਾਂ ਨੂੰ ਸਮਾਂ ਨਹੀਂ ਨਾ ਦਿੰਦਾ, ਫਿਰ ਉਹ ਹੌਲੀ ਹੌਲੀ ਨਸ਼ੇ ਦੀ ਲੱਤ 'ਚ ਵੀ ਵੜਦੇ ਆ, ਨਸ਼ੇ ਨਸ਼ੇ ਨੂੰ ਆਪਦਾ ਸਾਥੀ ਬਣਾ ਲੈਂਦੇ ਆ। ਕਿਤੇ ਨਾ ਕਿਤੇ ਫਿਰ ਉਹ ਗਲਤ ਸੰਗਤ 'ਚ ਵੀ ਜਾਂਦੇ ਆ ਅਤੇ ਉੱਥੇ ਜ਼ਿਮੀਂਦਾਰਾਂ ਦੇ ਜਵਾਕ ਘਾਟਾ ਵੀ ਖਾਂਦੇ ਆ। ਆਪਣੇ ਖਰਚੇ ਬਹੁਤ ਆ, ਆਪਾਂ ਖਰਚੇ ਆਪ ਵਧਾਏ ਆ। ਇਹਨਾਂ ਇਹਨਾਂ ਗੱਲਾਂ 'ਤੇ ਵੀ ਆਪਾਂ ਸਾਰਿਆਂ ਨੂੰ ਸੋਚਣਾ ਚਾਹੀਦਾ। ਵੱਡੀਆਂ ਵੱਡੀਆਂ ਲਿਮਟਾਂ ਚੱਕ ਕੇ ਆਪਾਂ ਕੋਈ ਕੰਮ ਨਹੀਂ ਚਲਾਉਂਦੇ। ਵੱਡੀਆਂ ਵੱਡੀਆਂ ਲਿਮਟਾਂ ਚੱਕ ਕੇ ਆਪਾਂ ਕਿਤੇ ਨਾ ਕਿਤੇ ਵਿਆਹ ਸ਼ਾਦੀਆਂ 'ਤੇ, ਘਰਾਂ 'ਤੇ, ਇਹਨਾਂ ਚੀਜ਼ਾਂ 'ਤੇ ਪੈਸੇ ਲਾਉਣੇ ਆ ਅਤੇ ਉਹ ਕੋਈ ਉਹ ਵੈਲਿਊਏਬਲ ਪੈਸਾ ਹੈ ਨਹੀਂ ਗਾ। ਮਤਲਬ ਉਹ ਉਹਦੀ ਨਾ ਹੀ ਕੋਈ ਰਿਫੰਡ ਆ ਅਤੇ ਨਾ ਹੀ ਉਹ 'ਚੋਂ ਕੋਈ ਇਨਕਮ ਆਉਣੀ ਆ। ਬਸ ਘਰ ਪਾ ਲਿਆ, ਵਿਆਹ 'ਤੇ ਪੈਸੇ ਲਾ ਤੇ, ਕਾਰ ਲੈ ਲਈ, ਉਹ ਕੋਈ ਇਨਕਮ ਦੇ ਸੋਰਸ ਹੈ ਨਹੀਂ ਗੇ। ਉਹ ਆਪਣਾ ਇਨਵੈਸਟਮੈਂਟ, ਅਸਲ 'ਚ ਆਪਾਂ ਨੂੰ ਇਨਵੈਸਟਮੈਂਟ ਕਰਨ ਦਾ ਹਿਸਾਬ ਹੈ ਨਹੀਂ ਗਾ। ਕਿਤੇ ਨਾ ਕਿਤੇ ਜਿਹੜੇ ਬੰਦੇ ਕੋਲੇ ਪੈਸਾ ਵੀ ਹੈਗਾ ਜਾਂ ਲਿਮਟ ਚੱਕ ਕੇ ਵੀ ਪੈਸੇ ਵਰਤਣੇ ਆ, ਇਹ ਚੀਜ਼ਾਂ ਬਾਰੇ ਵੀ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ।
ਤੋ ਸਾਰੇ ਜਣੇ ਛੋਟੀਆਂ ਛੋਟੀਆਂ ਗੱਲਾਂ, ਇੱਕ ਤਾਂ ਆਪਦੇ ਜਵਾਕਾਂ ਨੂੰ ਆਪਦੇ ਘਰ ਦਾ ਭੇਤ ਦਿਆ ਕਰੋ ਬਈ ਸਾਰੇ ਜਣੇ। ਜਵਾਕ ਨੂੰ ਐਂ ਹੁੰਦਾ ਵੀ ਅਸੀਂ ਤਾਂ ਪਹਿਲੇ ਦਿਨੋਂ ਹੀ ਲੈਣ ਲਾਉਂਦਾ, ਅਸੀਂ ਪਹਿਲੇ ਦਿਨੋਂ ਹੀ ਤਕੜੇ ਹਾਂ ਤਾਂ ਅਸੀਂ ਤਕੜੇ ਹੀ ਰਵਾਂਗੇ। ਉਹਨਾਂ ਨੂੰ ਥੋੜ੍ਹਾ ਥੋੜ੍ਹਾ ਘਰ ਦੇ ਹਾਲਾਤਾਂ ਬਾਰੇ ਜਾਣੂ ਕਰਾਇਆ ਕਰੋ, ਕੰਮਾਂ ਕਾਰਾਂ 'ਚ ਨਾਲ ਲਾਇਆ ਲਾਇਆ ਕਰੋ, ਉਹਨਾਂ ਨੂੰ ਵੀ ਕੰਮ ਦੀ ਆਦਤ ਪਵੇ। ਅਤੇ ਜਦੋਂ ਕੋਈ ਚਾਰ ਰੁਪਈਏ ਆਪਣੇ ਕੋਲੇ ਹੁੰਦੇ ਆ ਤਾਂ ਉਹਨਾਂ ਨੂੰ ਲਾਉਣ ਦੇ ਤਰੀਕੇ ਬਦਲ ਗਏ ਆਪਾਂ ਸਾਰੇ ਜਣੇ, ਤਾਂ ਜੋ ਚੰਗੇ ਥਾਂ 'ਤੇ ਪੈਸਾ ਲੱਗੇ। ਚੰਗੇ ਥਾਂ 'ਤੇ ਪੈਸਾ ਲੱਗੂਗਾ, ਚੰਗੀ ਇਨਕਮ ਆਊਗੀ। ਜੇ ਆਪਾਂ ਮਾੜੇ ਥਾਂ 'ਤੇ ਲਾਵਾਂਗੇ, ਘਰ 'ਤੇ ਲਾਵਾਂਗੇ, ਉਹਨੇ ਕੋਈ ਰਿਫੰਡ ਨਹੀਂ ਦੇਣਾ, ਜਾਂ ਕਿਤੇ ਹੋਰ ਲਾਵਾਂਗੇ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵਸਦੇ ਰਹੋ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਬਈ, ਇਸ 'ਤੇ ਹੋਰ ਨਵੇਂ ਨਵੇਂ ਟੌਪਿਕਾਂ 'ਤੇ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਧੰਨਵਾਦ।